ਸ਼ਹਿਰ ਦੇ ਬਹੁਤ ਹੀ ਨਾਮੀ ਸਪਰਿੰਗਡੇਲ ਸਕੂਲ ਬਾਈਪਾਸ ਨੰਗਲੀ ਰੋਡ ਵਿਖੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਸਕੂਲ ਵੱਲੋਂ ਚਾਲੀ ਫੁੱਟ ਦੀ ਸੜਕ ਨੂੰ ਇੱਕ ਸਾਈਡ ਰੱਸੀ ਬੰਨ੍ਹ ਅਤੇ ਰੱਸੀ ਤੋਂ ਬਾਹਰ ਖੜੀਆਂ ਕੀਤੀਆਂ ਗੱਡੀਆਂ ਕਾਰਨ ਸੜਕ ਸਿਰਫ ਵੀਹ ਫੁੱਟ ਦੀ ਛੱਡੀ ਗਈ ਹੈ ਅਤੇ ਸਕੂਲ ਦੇ ਗੇਟ ਦੇ ਬਾਹਰ ਟੁੱਟੀ ਸੜਕ ਹਾਦਸਿਆਂ ਨੂੰ ਦਸਤਕ ਅਤੇ ਟ੍ਰੈਫਿਕ ਪ੍ਰਣਾਲੀ ਵਿੱਚ ਵਿਘਨ ਪਾ ਰਹੀ ਹੈ। ਨਾ ਤਾਂ ਸਕੂਲ ਵੱਲੋਂ ਇਸ ਟੁੱਟੀ ਸੜਕ ਨੂੰ ਬਣਾਇਆ ਜਾ ਰਿਹਾ ਹੈ ਅਤੇ ਨਾ ਹੀ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਹੈ। ਕਾਰਨ ਹੈ ਬੱਚਿਆਂ ਦੀਆਂ ਜ਼ਿੰਦਗੀਆਂ ਦਾ ਸਵਾਲ ਹੈ, ਜਿਸ ਸੰਬੰਧੀ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਸਕੂਲ ਵੱਲੋਂ ਸਕੂਲ ਦੇ ਬਾਹਰੋਂ ਮੱਲੀ ਵੀਹ ਫੁੱਟ ਦੀ ਸੜਕ ਨੂੰ ਖਾਲੀ ਕਰਵਾਇਆ ਜਾਵੇ।
ਸਾਡੀ Fastway ਦੀ ਟੀਮ ਪਹੁੰਚੀ ਹੈ ਸਪਰਿੰਗ ਡੇਲ ਸਕੂਲ ਦੇ ਬਾਹਰ, ਜੋ ਕਿ ਨੰਗਲੀ ਰੋਡ ਦੇ ਉੱਤੇ ਹੈ, ਔਰ ਜਿੱਥੇ ਕਿ ਸਕੂਲ ਦੇ ਮੇਨ ਗੇਟ ਦੇ ਬਾਹਰ ਇੱਕ ਟੋਇਆ ਬਣਿਆ ਪਿਆ, ਜਿੱਥੇ ਕਿ ਗੱਡੀਆਂ ਕਾਫੀ ਵੱਜਦੀਆਂ ਰਹੀਆਂ। ਜਿੰਨਾ ਡੂੰਘਾ ਟੋਇਆ ਆ, ਟੋਏ ਦੇ ਵਿੱਚ ਗੱਡੀਆਂ ਵੱਜਣ ਦੇ ਨਾਲ ਭਾਰੀ ਜਾਮ ਵੀ ਲੱਗਦਾ ਔਰ ਗੱਡੀਆਂ ਦਾ ਜਿੱਥੇ ਨੁਕਸਾਨ ਹੁੰਦਾ, ਉੱਥੇ ਹੀ ਜੇ ਗੱਲ ਕਰ ਲਈਏ, ਸਕੂਲ ਦੇ ਬਿਲਕੁਲ ਬਾਹਰ ਵੱਡੀ ਤਾਦਾਦ 'ਚ ਜਿਹੜੀਆਂ ਗੱਡੀਆਂ ਲੱਗੀਆਂ ਪਈਆਂ ਨੇ। ਜੇ ਚਾਲੀ ਫੁੱਟ ਦੀ ਸੜਕ ਹੈ ਤੇ ਮਸਾਂ ਹੀ ਵੀਹ ਫੁੱਟ ਦੀ ਸੜਕ ਰਹਿ ਜਾਂਦੀ ਹੈ। ਕਾਰਨ ਹੈ ਕਿ ਗੱਡੀਆਂ ਇਸ ਸਾਈਡ ਤੇ ਖੜੀਆਂ ਨੇ, ਸਕੂਲ ਵਾਲੀ ਸਾਈਡ ਤੇ ਖੜੀਆਂ ਨੇ ਔਰ ਰੱਸੀ ਇੱਕ ਵੱਜੀ ਪਈ ਹੈ। ਪਰ ਸਰ- ਚਾਹੀਦਾ ਹੈ ਸਕੂਲ ਨੂੰ ਵੀ ਕਿ ਥੋੜਾ ਸਾਈਡ ਦਿੱਤੀ ਜਾਵੇ, ਸੜਕ ਜਿਹੜੀ ਹੈਗੀ ਆ ਖਾਲੀ ਕੀਤੀ ਜਾਵੇ, ਸਰਕਾਰੀ ਪ੍ਰਾਪਰਟੀ ਤੇ ਕਬਜ਼ਾ ਨਾ ਕੀਤਾ ਜਾਵੇ ਔਰ ਆਪਣੀ ਜਿਹੜੀ ਸੜਕ ਹੱਦ ਬਣਦੀ ਉਹਦੇ 'ਚ ਰੱਖਿਆ ਜਾਵੇ। ਔਰ ਸੜਕ ਦੇ ਬਾਹਰ ਜਿਹੜਾ ਇਹ ਟੋਇਆ ਬਣਿਆ ਪਿਆ, ਪਹਿਲ ਦੇ ਆਧਾਰ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਚਾਹੀਦਾ ਪੂਰਿਆ ਜਾਵੇ ਜਾਂ ਸਕੂਲ ਪ੍ਰਸ਼ਾਸਨ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਇਹਨੂੰ ਪੂਜਿਆ ਜਿਹੜਾ ਪੂਰਿਆ ਜਾਵੇ। ਕਾਰਨ ਹੈ ਕਿ ਬੱਚਿਆਂ ਦੀ ਜਾਨੀ ਨੁਕਸਾਨ ਕੋਈ ਹੋਵੇ ਨਾ, ਉਹਦੇ ਲਈ ਧਿਆਨ ਦੇਣ ਦੀ ਲੋੜ ਹੈ ਕਿ ਸਰ- ਟੋਇਆ ਕਾਫੀ ਵੱਡਾ, ਬਹੁਤ ਵੱਡਾ ਨੁਕਸਾਨ ਹੋ ਦਾ ਅੰਦੇਸ਼ਾ ਲੱਗਦਾ ਹੈ ਤੇ ਸੋ ਪ੍ਰਸ਼ਾਸਨ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਜਿਹੜਾ ਟੋਇਆ ਬਣਿਆ ਪਿਆ ਇਹਨੂੰ ਜਲਦ ਤੋਂ ਜਲਦ ਪੂਰਿਆ ਜਾਵੇ, ਤਾਂ ਜੋ ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ ਔਰ ਸੜਕ ਤੇ ਜਿਹੜਾ ਭਾਰੀ ਲੰਬਾ ਜਾਮ ਲੱਗਦਾ ਉਹ ਨਾ ਲੱਗੇ। ਕੈਮਰਾਮੈਨ ਨਰੇਸ਼ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।